ਚਲੋ ਅੱਜ ਬਣਾਉਂਦੇ ਹਾਂ ਬੱਚਿਆਂ ਦਾ ਫੇਵਰੇਟ ਬੀਟਰੂਟ ਪਨੀਰ ਦਾ ਪਰਾਂਠਾ। ਬੀਟਰੂਟ ਪਨੀਰ ਦਾ ਪਰਾਂਠਾ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਇੱਥੇ ਵੱਡੇ ਸਾਈਜ਼ ਦਾ ਲੈ ਲਿਆ ਸੀ ਬੀਟਰੂਟ। ਉਹਦਾ ਅਸੀਂ ਉੱਪਰਲਾ ਛਿਲਕ ਹਟਾ ਦਿੱਤਾ ਸੀ ਤੇ ਬੀਟਰੂਟ ਨੂੰ ਇੱਕ ਵਾਰੀ ਅਸੀਂ ਧੋ ਲਿਆ ਸੀਗਾ। ਧੋਣ ਤੋਂ ਬਾਅਦ ਅਸੀਂ ਬੀਟਰੂਟ ਨੂੰ ਛੋਟੇ ਪੀਸ ਵਿੱਚ ਕੱਟ ਕੇ ਤਿਆਰ ਕਰ ਲਿਆ ਸੀਗਾ। ਹੁਣ ਇੱਧਰ ਮੈਂ ਲੈ ਲਿਆ ਸੀਗਾ ਪੈਨ, ਉਹ 'ਚ ਇੱਕ ਗਲਾਸ ਮੈਂ ਪਾਇਆ ਸੀਗਾ ਪਾਣੀ ਦਾ ਤੇ ਨਾਲ ਹੀ ਅਸੀਂ ਜੋ ਬੀਟਰੂਟ ਨੂੰ ਪੀਸ ਵਿੱਚ ਕੱਟ ਕੇ ਤਿਆਰ ਕੀਤਾ ਸੀ, ਉਹ ਪਾਣੀ ਵਿੱਚ ਅਸੀਂ ਪਾ ਕੇ ਉਹਨੂੰ ਰੱਖ ਦੇਵਾਂਗੇ ਹੁਣ ਅਸੀਂ ਗੈਸ 'ਤੇ ਇੱਕ ਉਬਾਲ ਆਉਣ ਲਈ, ਤਾਂ ਕਿ ਬੀਟਰੂਟ ਸਾਡੇ ਤੇ ਥੋੜ੍ਹੇ ਸੋਫਟ ਹੋ ਜਾਣ। ਬੀਟਰੂਟ ਬਹੁਤ ਕੜਕ ਜਿਹੇ ਹੁੰਦੇ ਨਾ, ਇਸ ਲਈ ਉਹਦੇ ਪਰਾਂਠੇ ਫਿਰ ਵਧੀਆ ਨਹੀਂ ਬਣਨਗੇ। ਇਸ ਲਈ ਉਹਨੂੰ ਪਾਣੀ 'ਚ ਉਬਾਲਣਾ ਬਹੁਤ ਹੀ ਜ਼ਰੂਰੀ, ਤਾਂ ਹੀ ਸਾਡੇ ਪਰਾਂਠੇ ਵਧੀਆ ਬਣ ਕੇ ਤਿਆਰ ਹੋਣਗੇ। ਇੱਧਰ ਮੈਂ ਲੈ ਕੇ ਆ ਗਈ ਸੀ ਪਨੀਰ, ਕਿਉਂਕਿ ਅੱਜ ਬਣ ਰਹੇ ਬੀਟਰੂਟ ਪਨੀਰ ਦੇ ਪਰਾਂਠੇ। ਮੈਂ ਇੱਥੇ ਲਿਆ ਸੀਗਾ 250 ਗ੍ਰਾਮ ਪਨੀਰ। ਇਹ ਮਾਰਕੀਟ ਵਾਲਾ ਪਨੀਰ ਦਾ ਮੈਂ ਇਸਤੇਮਾਲ ਕਰ ਰਹੀ ਹਾਂ, ਤੁਸੀਂ ਘਰ ਵਾਲੇ ਪਨੀਰ ਦਾ ਵੀ ਇਸਤੇਮਾਲ ਕਰ ਸਕਦੇ ਹੋ। ਹੁਣ ਇੱਥੇ ਮੈਂ ਪਨੀਰ ਨੂੰ ਕਰ ਰਹੀ ਹਾਂ ਗ੍ਰੇਟ, ਮੋਟੇ ਵਾਲੀ ਸਾਈਡ ਤੋਂ ਗ੍ਰੇਟ ਕਰਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਹੱਥ ਨਾਲ ਵੀ ਪਨੀਰ ਨੂੰ ਕਰੰਬਲ ਕਰ ਸਕਦੇ ਹੋ, ਬਟ ਇਸ ਤਰੀਕੇ ਨਾਲ ਗ੍ਰੇਟ ਕਰਕੇ ਤਿਆਰ ਕਰਾਂਗੇ ਨਾ, ਇਸ ਤਰੀਕੇ ਦਾ ਪਨੀਰ ਸਾਡਾ ਖਿਲਿਆ ਖਿਲਿਆ ਗ੍ਰੇਟ ਹੋ ਕੇ ਤਿਆਰ ਹੋਵੇਗਾ। ਹੁਣ ਅਸੀਂ ਪਨੀਰ ਨੂੰ ਗ੍ਰੇਟ ਕਰ ਲਿਆ ਸੀ, ਪਲੇਟ ਦੇ ਵਿੱਚ ਟ੍ਰਾਂਸਫਰ ਕਰ ਦਾਂਗੇ ਸਾਰੇ ਪਨੀਰ ਨੂੰ। ਹੁਣ ਪਨੀਰ ਨੂੰ ਅਸੀਂ ਰੱਖ ਦੇਵਾਂਗੇ ਸਾਈਡ ਤੇ। ਹੁਣ ਜੋ ਅਸੀਂ ਬੀਟਰੂਟ ਗੈਸ 'ਤੇ ਰੱਖਿਆ ਸੀ ਨਾ ਬੋਇਲ ਆਉਣ ਲਈ, ਵਧੀਆ ਬੋਇਲ ਆ ਚੁੱਕਾ ਸੀ ਬੀਟਰੂਟ ਨੂੰ। ਮੈਂ ਇਸ ਤਰੀਕੇ ਨਾਲ ਫੋਰਕ ਨਾਲ ਚੈੱਕ ਕਰ ਰਹੀ ਸੀ, ਬੀਟਰੂਟ ਬਹੁਤ ਵਧੀਆ ਤਰੀਕੇ ਨਾਲ ਤੇ ਸੌਫਟ ਹੋ ਗਏ ਸੀ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇੱਕ ਚਾਕੂ ਨਾਲ ਵੀ ਕੱਟ ਕੇ ਚੈੱਕ ਕਰਾ ਦੇਣੀ, ਇਹ ਦੇਖੋ, ਬਹੁਤ ਵਧੀਆ ਤੇ ਸੌਫਟ ਹੋ ਗਏ ਸੀਗੇ। ਹੁਣ ਬੀਟਰੂਟ ਕੀ ਕਰਾਂਗੇ, ਗੈਸ ਨੂੰ ਕਰ ਦੇਵਾਂਗੇ ਬੰਦ ਤੇ ਬੀਟਰੂਟ ਨੂੰ ਠੰਡਾ ਹੋਣ ਦੇਵਾਂਗੇ। ਬੀਟਰੂਟ ਨੂੰ ਜਦੋਂ ਪਰਾਂਠੇ ਬਣਾਉਣੇ ਨਾ, ਇਸ ਤਰੀਕੇ ਨਾਲ ਉਹਨੂੰ ਉਬਾਲ ਕੇ ਹੀ ਉਹਦੇ ਪਰਾਂਠੇ ਬਣਾਉਣਾ। ਹੁਣ ਬਣਾ ਲੈਂਦੇ ਪਨੀਰ ਦੀ ਸਟਫਿੰਗ। ਜੋ ਪਨੀਰ ਨੂੰ ਮੈਂ ਗ੍ਰੇਟ ਕੀਤਾ ਸੀ ਨਾ, ਉਹ 'ਚ ਪਾਤੀ ਹਰੀ ਮਿਰਚ ਬਾਰੀਕ ਕੱਟੀ। ਮੈਂ ਤਿੰਨ ਲਈ ਸੀ ਹਰੀ ਮਿਰਚ, ਉਹਨੂੰ ਬਾਰੀਕ ਕੱਟ ਕੇ ਇਸਤੇਮਾਲ ਕੀਤਾ। ਤੁਸੀਂ ਹਰੀ ਮਿਰਚ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ, ਤੁਸੀਂ ਕਿੰਨਾ ਸਪਾਈਸ ਖਾਣਾ ਪਸੰਦ ਕਰਦੇ ਹੋ। ਹੁਣ ਇੱਥੇ ਮੈਂ ਲਿਆ ਸੀ ਥੋੜ੍ਹਾ ਜਿਹਾ ਅਦਰਕ, ਉਹਨੂੰ ਮੈਂ ਇਸ ਤਰੀਕੇ ਨਾਲ ਗ੍ਰੇਟ ਕਰਕੇ ਇਹ 'ਚ ਪਾ ਦਿੱਤਾ ਤੇ ਨਾਲ ਹੀ ਇਹਦੇ ਵਧੀਆ ਫਲੇਵਰ ਲਈ ਪਾ ਦੇਵਾਂਗੇ ਓਰੀਗੈਨੋ। ਓਰੀਗੈਨੋ ਪਾਉਣ ਨਾਲ ਟੇਸਟ ਬਹੁਤ ਵਧੀਆ ਆਏਗਾ ਪਰਾਂਠਿਆਂ ਦਾ। ਥੋੜ੍ਹੀ ਜਿਹੀ ਪਾਤੀ ਕਾਲੀ ਮਿਰਚ, ਤੁਸੀਂ ਚਿੱਲੀ ਫਲੇਕਸ ਦਾ ਇਸਤੇਮਾਲ ਵੀ ਕਰ ਸਕਦੇ ਹੋ। ਥੋੜ੍ਹਾ ਮੈਂ ਐਡ ਕਰਤਾ ਸੀ ਕਸੂਰੀ ਮੇਥੀ। ਕਸੂਰੀ ਮੇਥੀ ਪਾ ਕੇ ਉਹਨੂੰ ਹਲਕਾ ਹਲਕਾ ਹਲਕੇ ਹੱਥਾਂ ਨਾਲ ਇੱਥੇ ਅਸੀਂ ਮਿਕਸ ਕਰ ਲਵਾਂਗੇ। ਹਾਲੇ ਮੈਂ ਇਹਦੇ ਵਿੱਚ ਨਮਕ ਦਾ ਇਸਤੇਮਾਲ ਨਹੀਂ ਕੀਤਾ, ਕਿਉਂਕਿ ਨਮਕ ਛੱਡ ਦੇਗਾ ਪਾਣੀ। ਜਦੋਂ ਅਸੀਂ ਪਰਾਂਠੇ ਬਣਾਵਾਂਗੇ ਨਾ, ਉਸ ਟਾਈਮ ਅਸੀਂ ਇਹ 'ਚ ਨਮਕ ਦਾ ਇਸਤੇਮਾਲ ਕਰਾਂਗੇ। ਤੁਸੀਂ ਇਹ 'ਚ ਬਾਰੀਕ ਕੱਟਿਆ ਪਿਆਜ਼ ਦਾ ਇਸਤੇਮਾਲ ਵੀ ਕਰ ਸਕਦੇ ਹੋ ਤੇ ਹਰਾ ਧਨੀਆ ਵੀ ਬਾਰੀਕ ਕੱਟ ਕੇ ਇਹ 'ਚ ਪਾ ਸਕਦੇ ਹੋ। ਪਨੀਰ ਨੂੰ ਰੱਖ ਦਾਂਗੇ ਸਾਈਡ ਤੇ। ਹੁਣ ਇਹਦੇ ਬੀਟਰੂਟ ਠੰਡੇ ਹੋ ਗਏ ਸੀ, ਮਿਕਸੀ ਜਾਰ 'ਚ ਪਾ ਦੇਵਾਂਗੇ। ਨਾਲ ਹੀ ਥੋੜ੍ਹਾ ਬੀਟਰੂਟ ਵਾਲਾ ਪਾਣੀ ਪਾ ਦਾਂਗੇ, ਸਿਰਫ ਇੱਕ ਚਮਚ। ਇਹਨੂੰ ਹੁਣ ਬਿਲਕੁਲ ਮਹੀਨ ਅਸੀਂ ਪੇਸਟ ਬਣਾ ਕੇ ਇਹਦਾ ਤਿਆਰ ਕਰ ਲਾਂਗੇ। ਇਸ ਤਰੀਕੇ ਦਾ, ਦਰਦਰਾ ਨਾ ਹੋਵੇ, ਬਿਲਕੁਲ ਮਹੀਨ ਪੇਸਟ ਬਣ ਕੇ ਤਿਆਰ ਹੋਵੇ। ਹੁਣ ਇੱਥੇ ਪਰਾਂਠੇ ਲਈ ਲਗਾ ਲੈਣੇ ਆਟਾ। ਮੈਂ ਦੋ ਕੌਲੀ ਲਈ ਸੀ ਗੇਹੂੰ ਦਾ ਆਟਾ, ਥੋੜ੍ਹਾ ਪਾ ਤੇ ਸਵਾਦ ਅਨੁਸਾਰ ਨਮਕ। ਨਮਕ ਪਾ ਕੇ ਪਹਿਲੇ ਆਹੀ ਆਟੇ 'ਚ ਨਮਕ ਨੂੰ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਮਿਕਸ ਕਰ ਲਾਂਗੇ। ਹੁਣ ਜੋ ਅਸੀਂ ਬੀਟਰੂਟ ਨੂੰ ਗ੍ਰਾਈਂਡ ਕਰਕੇ ਰੱਖਿਆ ਸੀ ਨਾ, ਉਹ ਸਾਰੇ ਬੀਟਰੂਟ ਨੂੰ ਹੀ ਇਹਦੇ ਵਿੱਚ ਪਾ ਦਾਂਗੇ।
ਹੁਣ ਅਸੀਂ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ ਬੀਟਰੂਟ ਦਾ ਆਟਾ। ਸਭ ਤੋਂ ਪਹਿਲੇ ਹੀ ਬੀਟਰੂਟ ਨੂੰ ਆਟੇ ਨਾਲ ਚੰਗੀ ਤਰ੍ਹਾਂ ਇਸੇ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਹੀ ਮਿਕਸ ਕਰ ਦੇਵਾਂਗੇ। ਸਟਾਰਟਿੰਗ ਅਸੀਂ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਾਂਗੇ। ਜੇ ਸਾਨੂੰ ਰਿਕੁਆਇਰਮੈਂਟ ਰਹੀ ਤਾਂ ਅਸੀਂ ਇਹ 'ਚ ਪਾਣੀ ਥੋੜ੍ਹਾ ਕਰਕੇ ਪਾਵਾਂਗੇ ਬਾਅਦ ਦੇ ਵਿੱਚ। ਇਸੇ ਤਰੀਕੇ ਨਾਲ ਮੈਂ ਆਟੇ ਨੂੰ ਪਹਿਲੇ ਮਸਲ ਲਿਆ ਸੀਗਾ, ਜਿੰਨਾ ਮਸਲਨ ਹੋਇਆ। ਹੁਣ ਇਹ 'ਚ ਅਸੀਂ ਪਾਵਾਂਗੇ ਪਾਣੀ ਤੇ ਮੈਂ ਬੀਟਰੂਟ ਵਾਲੇ ਪਾਣੀ ਦਾ ਹੀ ਇਸਤੇਮਾਲ ਇੱਥੇ ਕਰ ਰਹੀ ਹਾਂ। ਹੱਥ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਲਵਾਂਗੇ ਤੇ ਫਿਰ ਅਸੀਂ ਇਹ 'ਚ ਪਾਵਾਂਗੇ, ਇੱਕ ਵਾਰ 'ਚ ਸਾਰਾ ਪਾਣੀ ਨਾ ਪਾ ਦੇਣਾ। ਬੀਟਰੂਟ ਵਾਲਾ ਜੋ ਆਟਾ ਹੁੰਦਾ ਨਾ, ਜ਼ਿਆਦਾ ਕੜਕ ਨਹੀਂ ਗੁੰਨਿਆ ਜਾਂਦਾ, ਨਾ ਹੀ ਜ਼ਿਆਦਾ ਲੂਜ਼ ਵੀ ਨਹੀਂ ਗੁੰਨਿਆ ਜਾਂਦਾ। ਨੋਰਮਲ ਹੀ ਆਟਾ ਗੁੰਨ ਕੇ ਤੇ ਤਿਆਰ ਕਰਾਂਗੇ ਬੀਟਰੂਟ ਵਾਲੇ ਪਰਾਂਠੇ ਲਈ, ਜਿਸ ਤਰ੍ਹਾਂ ਨੋਰਮਲ ਪਰਾਂਠੇ ਲਈ ਆਟਾ ਗੁੰਨਦੇ ਹਾਂ। ਮੈਂ ਟੋਟਲ ਇਹ 'ਚ ਨਾ ਪਾਣੀ ਪਾਇਆ ਸੀ 2 ਤੋਂ 3 ਚਮਚੇ, ਤੁਸੀਂ ਦੇਖਿਆ ਹੋਏਗਾ। ਇਹ ਪਾਣੀ ਬਚ ਗਿਆ ਸੀਗਾ। ਹੁਣ ਕੀ ਕਰਾਂਗੇ, ਇੱਕ ਮੈਂ ਚਮਚ ਲੈ ਲਿਆ ਸੀ ਰਿਫਾਈਨਡ ਆਇਲ ਦਾ, ਉਹਨੂੰ ਇਸ ਤਰੀਕੇ ਨਾਲ ਆਟੇ 'ਤੇ ਪਾਤਾ ਸੀ। ਉਹਨੂੰ ਹਲਕਾ ਜਿਹਾ ਇੱਥੇ ਅਸੀਂ 2 ਕੁ ਸੈਕਿੰਡ ਲਈ ਸਿਰਫ ਮਸਲ ਲਵਾਂਗੇ ਤਾਂ ਕਿ ਸਾਡੇ ਪਰਾਂਠੇ ਵਧੀਆ ਬਣਨ। 2 ਸੈਕਿੰਡ ਲਈ ਮੈਨੂੰ ਮਸਲ ਲਿਆ ਸੀਗਾ। ਹੁਣ ਇਹਨੂੰ ਇੱਥੇ ਆਟੇ ਨੂੰ ਨਾ ਇੱਕ ਬਾਉਲ ਦੇ ਵਿੱਚ ਪਾ ਕੇ ਸਾਈਡ 'ਤੇ ਰੱਖ ਦਾਂਗੇ। ਹੁਣ ਜੋ ਸਟਫਿੰਗ ਬਣਾਈ ਨਾ ਪਨੀਰ ਦੀ, ਉਹ 'ਚ ਪਾ ਦਾਂਗੇ ਸਵਾਦ ਅਨੁਸਾਰ ਨਮਕ, ਕਿਉਂਕਿ ਹੁਣ ਅਸੀਂ ਪਰਾਂਠੇ ਬਣਾਉਣ ਲੱਗੇ ਹਾਂ। ਹੁਣ ਇਹ 'ਚ ਨਮਕ ਪਾਤਾ ਸੀ, ਨਾਲ ਹੀ 1 ਚਮਚ ਪਾਤਾ ਸੀ ਧਨੀਆ ਪਾਊਡਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਿਆਜ਼ ਪਾਓਗੇ ਨਾ ਬਾਰੀਕ ਕੱਟਿਆ, ਉਹਦੇ ਨਾਲ ਵੀ ਟੇਸਟ ਬਹੁਤ ਹੀ ਵਧੀਆ ਆਏਗਾ। ਹੁਣ ਅਸੀਂ ਇਹਨੂੰ ਪਨੀਰ ਨੂੰ ਰੱਖਤਾ ਸਾਈਡ ਤੇ। ਹੁਣ ਅਸੀਂ ਚੱਲਦੇ ਪਰਾਂਠੇ ਵੱਲ ਬਣਾਉਣ ਲਈ। ਗੈਸ 'ਤੇ ਰੱਖਤਾ ਸੀ ਤਵਾ ਗਰਮ ਹੋਣ ਲਈ। ਮੈਂ ਲੋਹੇ ਵਾਲੇ ਤਵੇ 'ਚ ਪਰਾਂਠੇ ਬਣਾ ਕੇ ਤਿਆਰ ਕਰਾਂਗੀ। ਜੋ ਅਸੀਂ ਆਟਾ ਹੈ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ ਹੱਥ 'ਚ, ਉਹਦਾ ਪੇੜਾ ਬਣਾ ਲਵਾਂਗੇ। ਤੇ ਮੈਂ ਛੋਟੇ ਹੀ ਪਤਲੇ ਹੀ ਪਰਾਂਠੇ ਤੇ ਬਣਾ ਕੇ ਤਿਆਰ ਕਰਦੀ, ਇਸ ਲਈ ਜੋ ਮੈਂ ਨੋਰਮਲ ਰੋਟੀ ਬਣਾਉਂਦੀ ਨਾ ਘਰ, ਓਨਾ ਹੀ ਮੈਂ ਇੱਥੇ ਪਰਾਂਠੇ ਲਈ ਵੀ ਪੇੜਾ ਬਣਾਇਆ ਸੀਗਾ। ਜੇ ਤੁਸੀਂ ਥੋੜ੍ਹਾ ਹੈਵੀ ਪਰਾਂਠਾ ਖਾਂਦੇ ਹੋ, ਭਾਰਾ ਪਰਾਂਠਾ ਖਾਂਦੇ ਹੋ, ਤਾਂ ਤੁਸੀਂ ਜ਼ਿਆਦਾ ਪੇੜਾ ਲੈ ਸਕਦੇ ਹੋ। ਮੈਂ ਪਤਲੇ ਛੋਟੇ ਵਾਲੇ ਪਰਾਂਠੇ ਹੀ ਬਣਾ ਕੇ ਤੇ ਤਿਆਰ ਕਰਦੀ ਹਾਂ। ਪਹਿਲੇ ਅਸੀਂ ਰੋਟੀ ਨੂੰ ਪਤਲੀ ਜਿਹੀ ਵੇਲ ਲਵਾਂਗੇ ਵੱਡੇ ਸਾਈਜ਼ ਦੀ, ਫਿਰ ਉਹ 'ਚ ਵਿਚਕਾਰ ਸੈਂਟਰ 'ਚ ਅਸੀਂ ਰੱਖ ਦਾਂਗੇ ਪਨੀਰ ਦੀ ਸਟਫਿੰਗ। ਮੈਂ 2 ਤੋਂ 2.5 ਚਮਚ ਲਈ ਪਨੀਰ ਦੀ ਸਟਫਿੰਗ। ਇਸ ਤਰੀਕੇ ਨਾਲ ਹੀ ਚੌਰਸ ਵਾਲੇ ਪਰਾਂਠੇ ਇੱਥੇ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇੱਕ ਇੱਕ ਸਾਈਡ ਪਕੜਦੇ ਹੋਏ ਨਾ ਇਸ ਤਰੀਕੇ ਦੇ ਨਾਲ ਚਾਰੋਂ ਸਾਈਡ ਅਸੀਂ ਹਲਕੇ ਹੱਥਾਂ ਨਾਲ ਇੱਥੇ ਕਵਰ ਕਰ ਦਾਂਗੇ। ਬਿਲਕੁਲ ਵੀ ਨਹੀਂ ਖੁੱਲ੍ਹਦੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਜੇ ਤੁਹਾਨੂੰ ਲੱਗੇ ਕਿ ਖੁੱਲ੍ਹਣ ਦਾ ਡਰ ਹੈ, ਫਿਰ ਤੁਸੀਂ ਕੀ ਕਰਨਾ, ਹਲਕਾ ਹਲਕਾ ਪਾਣੀ ਲਗਾ ਕੇ ਚਾਰੋਂ ਸਾਈਡਾਂ ਨੂੰ ਫੋਲਡ ਕਰ ਲੈਣਾ। ਬਹੁਤ ਹੀ ਆਰਾਮ ਨਾਲ ਈਜ਼ੀ ਹੈ, ਫੋਲਡ ਵੀ ਹੋ ਜਾਂਦੇ ਨੇ। ਹੁਣ ਅਸੀਂ ਥੋੜ੍ਹਾ ਜਿਹਾ ਲਵਾਂਗੇ ਸੁੱਕਾ ਆਟਾ, ਤੂੜਾ ਲਵਾਂਗੇ, ਉਹਨੂੰ ਵੇਲਣੇ ਤੇ ਚਕਲੇ 'ਤੇ ਅਸੀਂ ਫੈਲਾ ਦੇਵਾਂਗੇ ਤੇ ਹਲਕੇ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਅਸੀਂ ਇਹਨੂੰ ਵੇਲ ਲਵਾਂਗੇ ਰੋਟੀ ਨੂੰ, ਤਾਂ ਕਿ ਜੋ ਸਟਫਿੰਗ ਨਾ ਪਨੀਰ ਦੀ ਉਹ ਚਾਰੋਂ ਸਾਈਡਾਂ 'ਤੇ ਆ ਜਾਏ। ਹਲਕੇ ਹੱਥਾਂ ਨਾਲ ਵੇਲ ਕੇ ਹੁਣ ਅਸੀਂ ਵੇਲਣੇ ਨਾਲ ਇਹਨੂੰ ਵੇਲ ਲਵਾਂਗੇ ਤੇ ਵੇਲਣੇ ਨਾਲ ਵੀ ਹਲਕਾ ਹਲਕਾ ਅਸੀਂ ਇਹਨੂੰ ਵੇਲ ਕੇ ਤਿਆਰ ਕਰਨਾ, ਜ਼ਿਆਦਾ ਪ੍ਰੈਸ਼ਰ ਨਾਲ ਨਾ ਵੇਲਣਾ, ਨਹੀਂ ਤੇ ਕੀ ਹੋਏਗਾ, ਸਟਫਿੰਗ ਬਾਹਰ ਆਣੀ ਸਟਾਰਟ ਹੋ ਜਾਏਗੀ, ਪਰਾਂਠਾ ਸਾਡਾ ਟੁੱਟ ਜਾਏਗਾ। ਹਲਕੇ ਹੱਥਾਂ ਨਾਲ ਹੀ ਵੇਲ ਲਵਾਂਗੇ। ਜੇ ਤੁਹਾਨੂੰ ਲੱਗ ਰਿਹਾ ਸਟਫਿੰਗ ਬਾਹਰ ਆ ਰਹੀ, ਉੱਥੇ ਤੁਸੀਂ ਪਰਾਂਠੇ ਨੂੰ ਵੇਲਣਾ ਬੰਦ ਕਰ ਦੇਣਾ। ਪਰਾਂਠੇ ਨੂੰ ਵੇਲ ਲਿਆ ਸੀ, ਤਵਾ ਵੀ ਗਰਮ ਹੋ ਗਿਆ ਸੀ। ਤਵੇ ਨੂੰ ਪਹਿਲੇ ਅਸੀਂ ਗਰੀਸ ਕਰ ਲਿਆ ਸੀ ਘਿਓ ਨਾਲ, ਫਿਰ ਉਹ 'ਚ ਅਸੀਂ ਜੋ ਪਰਾਂਠਾ ਵੇਲ ਕੇ ਰੱਖਿਆ ਸੀ, ਉਹ ਪਰਾਂਠਾ ਅਸੀਂ ਉਹ 'ਚ ਪਾਤਾ ਸੀਗਾ। ਹੁਣ ਜਦੋਂ ਇੱਕ ਸਾਈਡ ਤੋਂ ਸਿੱਕ ਜਾਏਗਾ ਨਾ ਵਧੀਆ, ਫਿਰ ਇਹਨੂੰ ਇੱਥੇ ਪਲਟ ਦੇਵਾਂਗੇ ਪਰਾਂਠੇ ਨੂੰ।
ਪਰਾਂਠੇ ਨੂੰ ਦੋਨੋਂ ਸਾਈਡਾਂ ਤੋਂ ਵਧੀਆ ਸੇਕ ਕੇ ਅਸੀਂ ਪਲਟ ਕੇ ਸੇਕ ਲਵਾਂਗੇ। ਫਿਰ ਅਸੀਂ ਇੱਥੇ ਲਗਾ ਦੇਵਾਂਗੇ ਘਿਓ। ਮੈਂ ਰਿਫਾਇੰਡ ਦਾ ਇਸਤੇਮਾਲ ਕਰ ਰਹੀ ਹਾਂ, ਤੁਸੀਂ ਚਾਹੋ ਦੇਸੀ ਘਿਓ ਦਾ ਇਸਤੇਮਾਲ ਵੀ ਕਰ ਸਕਦੇ ਹੋ। ਦੇਸੀ ਘਿਓ ਨਾਲ ਵੀ ਬਹੁਤ ਹੀ ਵਧੀਆ ਪਰਾਂਠੇ ਬਣ ਕੇ ਤਿਆਰ ਹੁੰਦੇ ਨੇ। ਇੱਕ ਸਾਈਡ ਤੇ ਘਿਓ ਲਗਾਤਾ, ਜਦੋਂ ਸੇਕ ਗਏ, ਦੂਸਰੀ ਸਾਈਡ ਤੇ ਥੋੜ੍ਹਾ ਜਿਹਾ ਘਿਓ ਲਗਾ ਕੇ ਅਸੀਂ ਦੋਨਾਂ ਸਾਈਡਾਂ ਤੋਂ ਨਾ ਵਧੀਆ ਇਹਨੂੰ ਸੇਕ ਕੇ ਤਿਆਰ ਕਰ ਲਾਂਗੇ। ਔਰ ਤੁਸੀਂ ਦੇਖਿਆ ਹੋਗਾ, ਬਿਲਕੁਲ ਵੀ ਇਹ ਟੁੱਟਿਆ ਨਹੀਂ ਹੈ ਪਰਾਂਠਾ। ਬਹੁਤ ਹੀ ਵਧੀਆ ਸਾਡੇ ਪਰਾਂਠੇ ਇੱਥੇ ਬਣ ਕੇ ਤਿਆਰ ਹੋ ਗਏ ਸੀਗੇ। ਦੇਖਣ ਨੂੰ ਵੀ ਵਧੀਆ ਲੱਗ ਰਹੇ, ਖਾਣ 'ਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ। ਦੋਨੋਂ ਸਾਈਡਾਂ ਵਧੀਆ ਸੇਕ ਲਿਆ ਸੀ ਪਰਾਂਠਾ, ਤੁਸੀਂ ਦੇਖ ਸਕਦੇ ਕਲਰ। ਇਹਨੂੰ ਇੱਕ ਪਲੇਟ 'ਚ ਅਸੀਂ ਨਿਕਾਲ ਦੇਵਾਂਗੇ। ਇਸੇ ਤਰੀਕੇ ਦੇ ਸਾਰੇ ਪਰਾਂਠੇ ਬਣਾ ਕੇ ਤਿਆਰ ਕਰ ਲਵਾਂਗੇ। ਪਤਲੀ ਜਿਹੀ ਮੈਂ ਰੋਟੀ ਵੇਲ ਲਈ ਸੀ, ਵੀ ਸੈਂਟਰ 'ਚ ਰੱਖ ਲਿਆ ਪਨੀਰ ਦੀ ਸਟਫਿੰਗ 2 ਤੋਂ 2.5 ਚਮਚ। ਚਾਰੋਂ ਸਾਈਡਾਂ ਪਕੜਦੇ ਇਸ ਤਰੀਕੇ ਨਾਲ ਅਸੀਂ ਇਹਨੂੰ ਬੰਦ ਕਰ ਦਾਂਗੇ। ਬਹੁਤ ਹੀ ਆਰਾਮ ਨਾਲ ਇਹ ਬੰਦ ਹੋ ਜਾਂਦਾ। ਹੁਣ ਥੋੜ੍ਹਾ ਧੂੜਾ ਲਵਾਂਗੇ ਚਕਲੇ ਤੇ, ਤੇ ਇਸ ਤਰੀਕੇ ਨਾਲ ਪਹਿਲੇ ਅਸੀਂ ਹੱਥ ਨਾਲ ਹੀ ਇਹਨੂੰ ਫੈਲਾ ਲਵਾਂਗੇ ਤਾਂ ਕਿ ਸਟਫਿੰਗ ਚਾਰੋਂ ਸਾਈਡਾਂ ਤੇ, ਚਾਰੋਂ ਕੋਨਿਆਂ ਤੇ ਆ ਜਾਏ। ਵੇਲਣੇ ਨਾਲ ਹਲਕਾ ਹਲਕਾ ਅਸੀਂ ਇੱਥੇ ਵੇਲ ਕੇ ਪਰਾਂਠੇ ਨੂੰ ਤਿਆਰ ਕਰ ਲਵਾਂ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਪਰਾਂਠੇ ਨੂੰ ਇੱਥੇ ਵੇਲ ਕੇ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ ਅਸੀਂ ਆਲੂ ਵਾਲੇ ਪਰਾਂਠੇ ਬਣਾਉਂਦੇ ਹਾਂ, ਕਟੋਰੀ 'ਚ ਪਹਿਲੇ ਪੇੜਾ ਵੇਲ ਕੇ, ਰੋਟੀ ਵੇਲ ਕੇ ਵਿੱਚ ਕਟੋਰੀ ਬਣਾ ਲੈਂਦੇ, ਉਹ 'ਚ ਸਟਫਿੰਗ ਭਰ ਲੈਂਦੇ, ਉਸ ਤਰੀਕੇ ਦੇ ਵੀ ਪਰਾਂਠੇ ਵੇਲ ਕੇ ਤਿਆਰ ਕਰ ਸਕਦੇ ਹੋ। ਜੇ ਜਿਸ ਤਰ੍ਹਾਂ ਅਸੀਂ ਨੋਰਮਲ ਗੋਭੀ ਜਾਂ ਪਰਾਂਠੇ ਜਾਂ ਆਲੂ ਦੇ ਪਰਾਂਠੇ ਬਣਾ ਕੇ ਤਿਆਰ ਕਰਦੇ, ਉਸੇ ਤਰੀਕੇ ਇਹ ਪਰਾਂਠੇ ਬਣ ਕੇ ਤਿਆਰ ਹੁੰਦੇ ਆ। ਬਟ ਇਹ ਹੈ ਕਿ ਅਸੀਂ ਸਿਰਫ ਬੀਟਰੂਟ ਦਾ ਇੱਥੇ ਆਟਾ ਗੁੰਨ ਕੇ ਤਿਆਰ ਕੀਤਾ ਸੀਗਾ ਤਾਂ ਕਿ ਇਹ ਬਹੁਤ ਹੀ ਵਧੀਆ ਕਲਰ ਆ ਜਾਏ। ਬੱਚਿਆਂ ਨੂੰ ਇੱਦਾਂ ਦੀ ਚੀਜ਼ਾਂ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ ਨੇ। ਅੱਜ ਦੇ ਪਰਾਂਠੇ ਨਾ ਮੈਂ ਦੋ ਤਰ੍ਹਾਂ ਦੇ ਬਣਾ ਕੇ ਤਿਆਰ ਕੀਤੇ ਸੀ, ਸਿੰਗਲ ਵੀ ਤੇ ਡਬਲ ਵੀ। ਡਬਲ ਮੈਂ ਇਸ ਤਰੀਕੇ ਦਾ ਬਣਾ ਕੇ ਤਿਆਰ ਕੀਤਾ ਸੀ, ਦੋ ਰੋਟੀ ਵੇਲ ਲਈ ਪੂੜੀ ਟਾਈਪ ਦੀ ਛੋਟੀ ਛੋਟੀ। ਇੱਕ ਪੂੜੀ ਰੋਟੀ ਉੱਤੇ ਜੋ ਵੇਲੀ ਸੀ ਨਾ, ਉਹ 'ਚ ਰੱਖ ਦੀ ਪਨੀਰ ਦੀ ਸਟਫਿੰਗ ਸਾਰੇ ਪਾਸੇ ਫੈਲਾ ਕੇ, ਦੂਸਰੀ ਜੋ ਰੋਟੀ ਵੇਲੀ ਸੀ ਨਾ, ਉਹਦੇ ਉੱਪਰ ਰੱਖ ਕੇ ਉਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਬੰਦ ਕਰ ਲਿਆ ਹਲਕੇ ਹਲਕੇ ਹੱਥਾਂ ਨਾਲ, ਤੇ ਅਸੀਂ ਵੇਲ ਲਿਆ ਸੀ ਵੇਲਣੇ ਦੇ ਨਾਲ। ਇਹ ਵਾਲੇ ਪਰਾਂਠੇ ਸਾਡੇ ਫੁੱਲੇ ਫੁੱਲੇ ਤਿਆਰ ਹੋਏ ਸੀਗੇ। ਮੈਂ ਅਕਸਰ ਜਦੋਂ ਵੀ ਕੋਈ ਪਰਾਂਠਾ ਬਣਾਉਂਦੀ ਨਾ, ਚਾਹੇ ਗੋਭੀ, ਮੂਲੀ, ਆਲੂ, ਮੇਥੀ, ਕੋਈ ਵੀ ਪਰਾਂਠਾ ਹੋਏ, ਮੈਂ ਇਸੇ ਤਰੀਕੇ ਡਬਲ ਕਰਕੇ ਹੀ ਬਣਾਉਂਦੀ ਹਾਂ। ਹਮੇਸ਼ਾ ਹੀ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਦੀ ਹਾਂ। ਇਹ ਪਰਾਂਠੇ ਸਾਡੇ ਤੁਸੀਂ ਵੇਖ ਰਹੇ ਹੋਗੇ, ਬਹੁਤ ਹੀ ਵਧੀਆ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਸੀਗੇ। ਬੱਚਿਆਂ ਨੂੰ ਇੱਦਾਂ ਦੀ ਕਲਰ ਵਾਲੇ ਪਰਾਂਠੇ, ਕਲਰ ਵਾਲੀ ਕੋਈ ਵੀ ਚੀਜ਼ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ। ਮੇਰੀ Sarab ਨੂੰ ਤੇ ਖਾਸ ਕਰਕੇ ਇੱਦਾਂ ਦੀਆਂ ਚੀਜ਼ਾਂ ਬਹੁਤ ਹੀ ਪਸੰਦ ਆਉਂਦੀਆਂ ਨੇ। ਯਹੀ ਨੋਰਮਲ ਸਿੰਪਲ ਪਰਾਂਠੇ ਹੀ ਬਣਾ ਕੇ ਤਿਆਰ ਕਰ ਰਹੇ ਹਾਂ, ਜਿਸ ਤਰ੍ਹਾਂ ਬਣਾਉਂਦੇ, ਸਿਰਫ ਇਹ 'ਚ ਬੀਟਰੂਟ ਦਾ ਆਟਾ ਗੁੰਨਿਆ ਸੀਗਾ। ਇਸੇ ਤਰੀਕੇ ਦੇ ਨਾਲ ਮੈਂ ਪਰਾਂਠੇ ਨੂੰ ਸੇਕ ਕੇ ਤਿਆਰ ਕਰ ਲਿਆ ਤੇ ਮੈਂ ਸਾਰੇ ਪਰਾਂਠਿਆਂ ਨੂੰ ਸੇਕ ਕੇ ਤਿਆਰ ਕਰ ਲਿਆ ਸੀਗਾ। ਹੁਣ ਮੈਂ ਤੁਹਾਨੂੰ ਇੱਥੇ ਪੀਜ਼ਾ ਕਟਰ ਨਾਲ ਪਰਾਂਠੇ ਕੱਟ ਕੇ ਵੀ ਚੈੱਕ ਕਰਾਵਾਂਗੀ, ਅੰਦਰ ਦੀ ਇਹਦੀ ਸਟਫਿੰਗ ਵੀ ਚੈੱਕ ਕਰਾਂਗੀ। ਬਹੁਤ ਵਧੀਆ ਇਹਦੀ ਸਟਫਿੰਗ ਵੀ ਆਈ। ਮੈਂ ਦੋ ਤਰ੍ਹਾਂ ਦੇ ਅੱਜ ਪਰਾਂਠੇ ਬਣਾ ਕੇ ਤਿਆਰ ਕੀਤੇ ਸੀ, ਇਸ ਤਰੀਕੇ ਦਾ ਗੋਲ ਵੀ, ਸਿੰਗਲ ਵੀ ਤੇ ਡਬਲ ਵੀ। ਉਹ ਤੁਸੀਂ ਡਬਲ ਵਾਲਾ ਪਰਾਂਠਾ ਚੈੱਕ ਕਰ ਸਕਦੇ ਹੋ, ਅੰਦਰ ਸਟਫਿੰਗ ਇਹਦੀ ਚੈੱਕ ਕਰੋ ਕਿੰਨੀ ਵਧੀਆ ਆਈ ਨਾ। ਕੋਈ ਐਸਾ ਨਹੀਂ ਹੈ ਕਿ ਜਿੱਥੇ ਸਟਫਿੰਗ ਨਾ ਗਈ, ਚਾਰੋਂ ਸਾਈਡਾਂ ਸਟਫਿੰਗ ਆਈ ਸੀ ਇਹਦੀ। ਹੁਣ ਅਸੀਂ ਤੇ ਕਰ ਲੈਂਦੇ ਹਾਂ, ਪਲੇਟਿੰਗ ਲਗਾ ਦਿੰਦੇ ਹਾਂ। ਮੈਂ ਦਹੀਂ ਤੇ ਅਚਾਰ ਨਾਲ ਸਰਵ ਕੀਤੇ ਸੀ। ਦਹੀਂ ਦੇ ਉੱਪਰ ਨਾ ਥੋੜ੍ਹੀ ਕੁੱਟੀ ਕਾਲੀ ਮਿਰਚ, ਨਾਲ ਥੋੜ੍ਹਾ ਜਿਹਾ ਅਸੀਂ ਇੱਥੇ ਨਮਕ ਲਿਆ ਸੀਗਾ। ਤੁਸੀਂ ਇਹਨੂੰ ਚਾਹ ਨਾਲ ਵੀ ਖਾਓ ਤਾਂ ਹੀ ਬਹੁਤ ਹੀ ਟੇਸਟੀ ਇਹ ਵਾਲੇ ਪਰਾਂਠੇ ਲੱਗਦੇ, ਬਹੁਤ ਹੀ ਯੂਨੀਕ ਜਿਹੇ ਬਣ ਕੇ ਤਿਆਰ ਹੁੰਦੇ ਨੇ। ਅੰਦਰੋਂ ਸਟਫਿੰਗ ਸਭ ਤੋਂ ਪਹਿਲੇ ਚੈੱਕ ਕਰੋ। ਔਰ ਇਹ ਦੇਖੋ ਕਿੰਨੇ ਸੌਫਟ ਬਣ ਕੇ ਤਿਆਰ ਹੋਏ।
ਖਾਣੇ 'ਚ ਇਹਦਾ ਕੋਈ ਜਵਾਬ ਨਹੀਂ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਸੀ। ਤੁਸੀਂ ਆਪਣੇ ਬੱਚਿਆਂ ਨੂੰ ਲੰਚ ਬਾਕਸ ਵਿੱਚ ਇਹ ਵਾਲੇ ਪਰਾਂਠੇ ਬਣਾ ਕੇ ਦਿਓ, ਤੁਹਾਡੇ ਬੱਚੇ ਬਹੁਤ ਹੀ ਖੁਸ਼ ਹੋ ਕੇ ਇਹ ਵਾਲੇ ਪਰਾਂਠੇ ਖਾ ਕੇ ਆਉਣਗੇ। ਬਹੁਤ ਹੀ ਯਮੀ ਇਹ ਪਰਾਂਠੇ ਬਣ ਕੇ ਤਿਆਰ ਹੋਏ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਲਾਈਕ ਸ਼ੇਅਰ ਕਰਨਾ।